ਤਾਂ ਵੀ ਸਮੇਂ ਸਿਰ ਦੇ ਵਿੱਚ ਆਪਣੇ ਕੋਲੇ ਪਹੁੰਚ ਗਏ ਨੇ। ਸੋ ਅਸੀਂ ਜਿਹੜੇ ਬੁਲਾਰੇ ਆ, ਬੁਲਾਰਿਆਂ ਨੂੰ ਅਗਲੇ ਪਿੰਡਾਂ ਦੇ ਵਿੱਚ ਟਾਈਮ ਦਿੰਦੇ ਰਵਾਂਗੇ। ਹੁਣ ਮੈਂ ਬੇਨਤੀ ਕਰਦਾ ਮੇਰੇ ਵੀਰ ਮੈਂਬਰ ਸਾਹਿਬ ਆ ਕੇ ਜੀ।
ਸਾਡੇ ਸਤਿਕਾਰਯੋਗ ਹਲਕੇ ਦੇ ਇੰਚਾਰਜ ਅਤੇ ਸਾਬਕਾ ਮੰਤਰੀ ਸਰਦਾਰ ਹਰਮੰਦਰ ਸਿੰਘ ਜੀ ਜੱਸੀ, ਉਹਨਾਂ ਦੇ ਨਾਲ ਪਹੁੰਚੀ ਹੋਈ ਪੂਰੀ Congress ਦੀ ਟੀਮ ਅਤੇ ਅਫਸਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਆਦਰ ਤੇ ਸਤਿਕਾਰਯੋਗ ਮੇਰੇ ਇਸ ਨਗਰ ਦੀਆਂ ਮਾਤਾ ਔਰ ਭੈਣੋ, ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਸਾਡੇ ਇਸ ਨਗਰ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਰਦਾਰ ਜੁਗਰਾਜ ਸਿੰਘ ਜੀ ਤੇ ਮੇਰੇ ਇਸ ਨਗਰ ਦੇ ਸਾਰੇ ਹੀ ਸਤਿਕਾਰਯੋਗ ਵੀਰੋ, ਜੇ ਕਿਸੇ ਪਤਵੰਤੇ ਸੱਜਣ ਦਾ ਨਾਂ ਰਹਿ ਗਿਆ ਹੋਵੇ ਉਸ ਦੀ ਮੈਂ ਸਭ ਤੋਂ ਪਹਿਲਾਂ ਮਾਫੀ ਮੰਗਦਾ। ਅੱਜ ਮੈਂ ਤੁਹਾਡੇ ਨਗਰ ਦੇ ਅੰਦਰ ਤਕਰੀਬਨ ਦੋ ਤਿੰਨ ਮਹੀਨਿਆਂ ਬਾਅਦ ਮੈਂ ਸਾਰੇ ਨਗਰਾਂ 'ਚ ਚੱਕਰ ਮਾਰਦਾ ਰਹਿੰਦਾ, ਕਦੇ ਇਲੈਕਸ਼ਨਾਂ 'ਚ, ਕਦੇ ਸਾਡੇ ਜਿਹੜੇ ਕੋਈ ਪਾਰਟੀ ਦੇ ਰੁਝੇਵੇਂ ਹੁੰਦੇ ਆ ਉਹਨਾਂ ਬਾਬਤ। ਮੈਂ ਤੁਹਾਡੇ ਨਗਰਾਂ 'ਚ ਤਕਰੀਬਨ ਦੋ ਸਾਲਾਂ ਤੋਂ ਘੁੰਮ ਰਿਹਾ। ਪਰ ਸਤਿਕਾਰਯੋਗ ਮੇਰੇ ਵੀਰੋ, ਦੋ ਸਾਲਾਂ ਦੇ ਅੰਦਰ ਮੈਂ ਇਸ ਏਰੀਏ ਦੇ ਅੰਦਰ ਜੋ ਆਮ ਪਬਲਿਕ ਨੂੰ ਮਿਲਿਆ, ਪਤਵੰਤੇ ਸੱਜਣਾਂ ਨੂੰ ਮਿਲਿਆ, ਪਿੰਡਾਂ ਦੇ ਲੋਕਾਂ ਨੂੰ ਮਿਲਿਆ। ਔਰ ਮੇਰੇ ਵੀਰੋ, ਮੈਂ ਜਦੋਂ ਬਠਿੰਡਾ ਛੱਡ ਕੇ ਆਇਆ, ਜਦੋਂ ਬਠਿੰਡਾ ਪਾਰਲੀਮੈਂਟ ਦਾ ਇਲੈਕਸ਼ਨ ਸੀ, ਉਨੱਤੀ ਹਜ਼ਾਰ ਵੋਟ ਵਧੇ, ਉਨੱਤੀ ਹਜ਼ਾਰ ਤਿੰਨ ਸੌ ਸੋਲਾਂ ਵੋਟ ਜਿਹੜੀ ਬੀਬੀ ਹਰਸਿਮਰਤ ਕੌਰ ਹੈ ਉਸ ਨੂੰ ਅਸੀਂ ਇਲੈਕਸ਼ਨਾਂ 'ਚ ਉਨੱਤੀ ਹਜ਼ਾਰ ਤਿੰਨ ਸੌ ਸੋਲਾਂ ਵੋਟਾਂ ਤੇ ਹਰਾਇਆ। ਪਰ ਜਦੋਂ ਮੈਂ ਇੱਥੇ ਆਇਆ, ਇੱਥੇ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਕਿ ਮੈਨੂੰ ਦੂਸਰੇ ਹਲਕਿਆਂ ਨਾਲੋਂ ਲੋਕ ਫਿਰ ਇੱਥੇ ਚੰਗੇ ਲੱਗੇ। ਮੈਂ ਉਹਨਾਂ ਨੂੰ ਦੇਖਦਾ ਹੋਇਆ ਮੈਂ ਆਪਣੇ ਏਰੀਏ ਦੇ ਅੰਦਰ ਅਮਨ ਸ਼ਾਂਤੀ ਰੱਖਣ ਵਾਸਤੇ ਦੋ ਸਾਲ ਹੋ ਗਏ, ਮੇਰੇ ਅਕਾਲੀ ਭਰਾ ਵੀ ਇੱਥੇ ਗੱਲ ਸੁਣਦੇ ਹੋਣਗੇ, ਜਦੋਂ ਇੱਥੇ ਅਕਾਲੀਆਂ ਦਾ ਰਾਜ ਰਿਹਾ ਤਿੰਨ ਸੌ ਸੱਤ ਚਾਰ ਸੌ ਬਵੰਜਾ, ਇੱਕ ਦੂਜੇ ਨਾਲ ਕਿੜ ਕੱਢਣ ਦੀ ਗੱਲ, ਇੱਕ ਦੂਜੇ ਦੇ ਬਰਖਲਾਫ ਚੱਲਣ ਦੀ ਗੱਲ ਮੇਰੇ ਵੀਰੋ ਇੱਥੇ ਹੁੰਦੀ ਰਹੀ।
ਜਦੋਂ ਮੈਂ ਇੱਥੇ ਆਇਆ, ਮੇਰੇ ਕੋਲੇ ਸਾਡੇ ਸੱਜਣ, ਮੇਰੇ ਕਾਂਗਰਸੀ ਵੀਰ ਜਿਹੜੇ ਦੇਖਦੇ ਰਹੇ ਸੀ ਕਿ ਅਕਾਲੀ ਦਲ ਵਾਲੇ ਲੋਕ ਐਂ ਕਰਦੇ ਰਹੇ ਹੈ, ਉਹਨਾਂ ਨੇ ਮੇਰੇ ਤੇ ਵੀ ਪ੍ਰੈਸ਼ਰ ਪਾਇਆ ਕਿ ਜੱਸੀ ਸਾਹਿਬ, ਸਾਨੂੰ ਦਸ ਸਾਲ ਹੋ ਗਏ, ਅਕਾਲੀ ਦਲ ਵਾਲਿਆਂ ਨੇ ਬੜਾ ਤੰਗ ਕੀਤਾ। ਔਰ ਉਹਨਾਂ ਨੇ ਇਹ ਗੱਲ ਕਹੀ ਤੇ ਮੈਂ ਉਹਨਾਂ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਸਮਝਾਇਆ ਕਿ ਅਸੀਂ ਪਿੰਡਾਂ 'ਚ ਰਹਿਣ ਵਾਲੇ ਲੋਕ ਹਾਂ, ਜੇ ਅਸੀਂ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣੇ ਪਰਿਵਾਰਾਂ 'ਚ ਲੜਾਈਆਂ ਪਵਾਵਾਂ ਪਾਵਾਂਗੇ, ਆਪਣੇ ਪਿੰਡ ਦੇ ਅੰਦਰ ਲੜਾਈ ਪਾਵਾਂਗੇ, ਦੁਸ਼ਮਣੀ ਵਧਾਵਾਂਗੇ, ਤੇ ਜਿਹੜੇ ਅਸੀਂ ਪਿੰਡਾਂ ਦੇ ਮਿਹਨਤੀ ਲੋਕ ਹਾਂ, ਸਾਡੀ ਆਮਦਨ ਚੋਂ ਪੈਸੇ ਬਾਹਰ ਜਾਣਗੇ ਤੇ ਅਸੀਂ ਖੱਜਲ ਤੇ ਖੁਆਰ ਹੋਵਾਂਗੇ। ਤੇ ਜਿਹੜੀਆਂ ਪਿਛਲੀਆਂ ਰਵਾਇਤਾਂ ਰਹੀਆਂ, ਪਿਛਲੀਆਂ ਰਵਾਇਤਾਂ ਰਹੀਆਂ ਜਿਹੜੀਆਂ, ਉਹਨਾਂ ਚੋਂ ਲੋਕਾਂ ਨੇ ਕੁਛ ਨਹੀਂ ਖੱਟਿਆ। ਸਰਦਾਰ ਜਨਮੇਜਾ ਸਿੰਘ ਇੱਥੋਂ ਇਲੈਕਸ਼ਨ ਲੜ ਕੇ ਗਏ, ਪਹਿਲਾ ਇਲੈਕਸ਼ਨ ਜਿੱਤੇ, ਦੂਜਾ ਹਾਰ ਗਏ। ਔਰ ਦੂਜਾ ਕਿਉਂ ਹਾਰੇ? ਮੇਰੇ ਵੀਰੋ, ਤੁਸੀਂ ਮੇਰੇ ਭਰਾ ਗਵਾਹ ਬੈਠੇ ਹੋ, ਪਾਵਰ ਬੜੀ ਸੀ ਔਰ ਬੜਾ ਕੱਦਾਵਰ ਨੇਤਾ ਸੀ, ਮੰਤਰੀ ਸੀ, ਔਰ ਉਹ ਹਾਰ ਦਾ ਕਾਰਨ ਇੱਕੋ ਹੀ ਸੀਗਾ ਉਹਦਾ, ਕੇਵਲ ਤੇ ਕੇਵਲ ਉਸ ਨੇ ਏਰੀਏ ਦੇ ਅੰਦਰ ਲੜਾਈ ਪਾ ਕੇ ਰੱਖੀ। ਔਰ ਮੇਰੇ ਵੀਰੋ, ਦੋ ਸਾਲ ਚ ਤੁਸੀਂ ਦੇਖਿਆ ਇੱਥੇ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਦੇ ਵੀ ਹੋਏ, ਇੱਥੇ ਇਲੈਕਸ਼ਨ ਬਲਾਕ ਸੰਮਤੀ ਦੇ ਵੀ ਹੋਏ, ਇੱਥੇ ਸਰਪੰਚੀ ਦੇ ਇਲੈਕਸ਼ਨ ਵੀ ਹੋਏ, ਇੱਥੇ ਮੈਂਬਰਾਂ ਦੇ ਇਲੈਕਸ਼ਨ ਵੀ ਹੋਏ। ਕੋਈ ਮੇਰਾ ਵੀਰ ਇੱਕ ਵੀ ਅਕਾਲੀ ਦਲ ਦਾ ਭਰਾ ਮੇਰੀ ਇੱਥੋਂ ਬਾਂਹ ਫੜ ਕੇ ਕਹਿ ਦੇ ਕਿ ਜੱਸੀ ਸਾਹਿਬ ਸਾਡੇ ਨਾਲ ਧੱਕਾ ਹੋਇਆ, ਤਾਂ ਦਾਸ ਇੱਥੋਂ ਮਾਫੀ ਮੰਗ ਕੇ ਚਲਿਆ। ਮੈਂ ਅੱਜ ਨਵਾਂ ਅਧਿਆਇ ਖੋਲਣ ਵਾਸਤੇ, ਨਵਾਂ ਪਾਠ ਖੋਲਣ ਵਾਸਤੇ ਆਇਆ। ਉਹ ਅਧਿਆਇ, ਉਹ ਪਾਠ ਹੈ, ਉਹ ਜਿਹੜਾ ਅਸੀਂ ਸ਼ੁਰੂਆਤ ਕਰਨ ਲੱਗੇ ਆ, ਉਹ ਵਿਕਾਸ ਦੀ ਕਰਨ ਲੱਗੇ, ਉੱਨਤੀ ਦੀ ਕਰਨ ਲੱਗੇ ਆ। ਮੇਰੇ ਵੀਰੋ, ਜਦੋਂ ਮਹਾਰਾਜਾ ਮੁੱਖ ਮੰਤਰੀ ਅਮਰਿੰਦਰ ਸਿੰਘ ਬਣਿਆ, ਸਾਨੂੰ ਵਿਰਸੇ ਦੇ ਅੰਦਰ ਕੀ ਛੱਡ ਕੇ ਗਏ? ਪੰਜਾਬ ਦੇ ਅੰਦਰ ਨੌਜਵਾਨਾਂ ਵਾਸਤੇ ਚਿੱਟਾ। ਕੀ ਛੱਡ ਕੇ ਗਏ? ਕਿਸਾਨ ਨੂੰ ਖੁਦਕੁਸ਼ੀ। ਕੀ ਛੱਡ ਕੇ ਗਏ? ਨੌਜਵਾਨ ਨੂੰ ਬੇਰੁਜ਼ਗਾਰੀ। ਜਿਹੜੀ ਪਿਛਲੀ ਸਰਕਾਰ ਸਰਕਾਰ ਹੈ ਉਹ ਛੱਡ ਕੇ ਗਏ ਗਰੀਬਾਂ ਨੂੰ ਗਰੀਬੀ, ਮਹਿੰਗਾਈ, ਕਰਪਸ਼ਨ, ਬਦਲਾਖੋਰੀ। ਇਹ ਬਾਦਲ ਸਾਹਿਬ ਦੀ ਸਰਕਾਰ ਸਾਡੇ ਵਾਸਤੇ ਛੱਡ ਕੇ ਗਈ। ਔਰ ਜਦੋਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਇਹ ਰਾਜ ਸੰਭਾਲਿਆ, ਸਭ ਤੋਂ ਪਹਿਲਾਂ ਉਹਨੇ ਕਿਹਾ ਕਿ ਜਿਹੜੇ ਪਿੰਡਾਂ 'ਚ ਕਿਸਾਨ ਵਸਦੇ ਹੈ, ਮੈਂ ਉਹਨਾਂ ਦਾ ਜਿਹੜਾ ਕਰਜ਼ਾ ਹੈ ਪੂਰਾ ਤਾਂ ਲਾਹ ਨਹੀਂ ਸਕਦਾ, ਪਰ ਮੈਂ ਉਹਨਾਂ ਦੀ ਮਦਦ ਕਰ ਸਕਦਾ। ਆ ਪਿਛਲੇ ਦਿਨੀ ਮਹਾਰਾਜ ਦੇ ਅੰਦਰ ਆਏ, ਚੈੱਕ ਵੰਡ ਕੇ ਗਏ ਔਰ ਉਹਨਾਂ ਨੇ ਇਹ ਨਹੀਂ ਦੇਖਿਆ ਮੈਂ ਅੱਜ ਇੱਥੇ ਕੋਈ ਗਿਣਾਉਣ ਵਾਸਤੇ ਨਹੀਂ ਆਇਆ ਕਿ ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਕੋਈ ਕਾਮਰੇਡ ਹੈ, ਕੋਈ ਹੋਰ ਕਿਸੇ ਪਾਰਟੀ ਨਾਲ ਸੰਬੰਧਿਤ ਰੱਖਦਾ ਹੈ, ਜਾਂ ਸਾਡੇ ਲੀਡਰ ਨੇ ਇਹ ਕਰਿਆ ਹੋਵੇ ਕਿ ਇਹਦਾ ਨਾਂ ਕੱਟ ਦਿਓ, ਇਹਨੇ ਸਾਨੂੰ ਵੋਟ ਨਹੀਂ ਪਾਈ। ਸਾਰਿਆਂ ਨੂੰ ਇੱਕੋ ਜਿਹਾ ਪਿਆਰ ਦਿੱਤਾ, ਪਿਆਰ ਦਿੱਤਾ ਕਿ ਜਿਹੜਾ ਕਿਸਾਨ ਦਸਾਂ ਨੌਹਾਂ ਦੀ ਕਿਰਤ ਕਰਦਾ ਹੈ ਉਹਦੀ ਅਸੀਂ ਮਦਦ ਕਰਨੀ ਹੈ, ਉਸ ਨੂੰ ਅਸੀਂ ਤੰਗ ਨਹੀਂ ਕਰਨਾ। ਇਸ ਇਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ, ਸਾਡੀ Congress ਪਾਰਟੀ ਦੀ ਸੋਚ ਹੈ ਕਿ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ, ਸਾਰਿਆਂ ਦਾ ਭਲਾ ਕਰਕੇ ਅਸੀਂ ਸਾਡੇ ਪੰਜਾਬ ਨੂੰ ਖੁਸ਼ਹਾਲ ਬਣਾਉਣਾ। ਜਿਹੜਾ ਪੰਜਾਬ ਕਿਸੇ ਜ਼ਮਾਨੇ ਉੱਨੀ ਸੌ ਬਾਹਠ, ਪੈਂਹਠ, ਛਿਆਹਠ ਦੇ ਅੰਦਰ ਪੰਜਾਬ ਇੱਕ ਨੰਬਰ ਦਾ ਸੂਬਾ ਸੀਗਾ। ਅੱਜ ਮੈਂ ਤੁਹਾਡੇ ਨਗਰ ਦੇ ਅੰਦਰ ਆਇਆ, ਮੈਂ ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਜਿਵੇਂ ਖਾਲੇ ਟੁੱਟੇ ਪਏ ਉਹਨਾਂ ਦੀ ਮੁਰੰਮਤ ਵਾਸਤੇ, ਕਿਉਂਕਿ ਮੈਂ ਕਿਸਾਨ ਹਾਂ, ਮੈਂ ਪਾਣੀ ਲਾਇਆ, ਉਹਨਾਂ ਦੇ ਨਾਲ ਮਿੱਟੀ ਲਾਉਣ ਵਾਸਤੇ ਬੀਡੀਓ ਸਾਹਿਬ ਬੈਠੇ ਆ। ਨਰੇਗਾ ਦੇ ਜਿਹੜੇ ਸਾਡੇ ਇੱਥੇ ਨਰੇਗਾ ਦੇ ਜਿਹੜੇ ਜੌਬ ਦਿੱਤੀ ਹੈ ਜਿਨ੍ਹਾਂ ਲੋਕਾਂ ਨੂੰ, ਉਹਨਾਂ ਨੂੰ ਨਾਲੇ ਤਾਂ ਜੌਬ ਮਿਲ ਜੂਗੀ, ਨਾਲੇ ਜਿਹੜੇ ਸਾਡੇ ਖਾਲੇ ਹੈ ਉਹਨਾਂ ਦੇ ਨਾਲ ਮਿੱਟੀ ਲੱਗ ਜੂਗੀ, ਨਾਲੇ ਕਿਸਾਨ ਖੁਸ਼, ਨਾਲੇ ਗਰੀਬ ਨੂੰ ਜਿਹੜਾ ਜੌਬ ਤੇ ਜਿਹੜਾ ਜਿਹੜਾ ਗਰੰਟੀ ਸੀ ਸਕੀਮ ਤੇ ਮਨਰੇਗਾ 'ਚ ਜਿਹੜਾ ਕੰਮ ਕਰਦਾ ਉਸ ਦਾ ਉਸ ਦੀ ਜਿਹੜੀ ਆਰਥਿਕ ਸਥਿਤੀ ਹੈ ਉਹ ਤਕੜੀ ਹੋ ਜੂਗੀ, ਉਹਦੇ ਆਰਥਿਕ ਹਾਲਾਤ ਤਕੜੇ ਹੋ ਜਾਣਗੇ। ਇਸੇ ਤਰ੍ਹਾਂ ਸਾਡੇ ਪਿੰਡਾਂ ਦੇ ਅੰਦਰ ਸ਼ਮਸ਼ਾਨ ਘਾਟ ਹੈ, ਸਭ ਤੋਂ ਪਹਿਲਾਂ ਸਾਨੂੰ ਉਹਨਾਂ ਸ਼ਮਸ਼ਾਨ ਘਾਟਾਂ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਹਰ ਆਦਮੀ ਨੇ ਉੱਥੇ ਜਾਣਾ। ਉਦਾਸ ਜਦੋਂ ਅਸੀਂ ਉਦਾਸੀ ਚ ਹੁੰਦੇ ਹਾਂ, ਉੱਥੇ ਜਾਂਦੇ ਹਾਂ ਸਾਰੇ ਪਿੰਡ ਵਾਲੇ, ਕਈ ਵਾਰ ਦੇਖਿਆ ਕਿ ਉੱਥੇ ਬੁਰਾ ਹਾਲ ਹੁੰਦਾ ਔਰ ਬੀਡੀਓ ਸਾਹਿਬ ਬੈਠੇ ਆ, ਸਰਪੰਚ ਸਾਹਿਬ ਖੜੇ ਆ, ਜਿੰਨੀ ਗ੍ਰਾਂਟ ਲੱਗੂਗੀ ਉੱਥੇ, ਔਰ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ, ਉਹ ਗ੍ਰਾਂਟ ਅਸੀਂ ਪਹਿਲੇ ਦਿਨਾਂ 'ਚ ਹੀ ਭੇਜ ਦਾਂਗੇ ਤਾਂ ਕਿ ਜਿਹੜਾ ਸ਼ਮਸ਼ਾਨ ਘਾਟ ਹੈ ਜਾਂ ਕੋਈ ਕਬਰਸਤਾਨ ਹੈ ਉਹਨੂੰ ਚੰਗੀ ਤਰ੍ਹਾਂ ਨੂੰ ਬਹੁਤ ਫਾਇਦਾ ਮਿਲੂਗਾ ਤੇ ਔਰ ਸਾਡਾ ਪਿੰਡ ਸਾਫ਼ ਸੁਥਰਾ ਹੋ ਜਾਊਗਾ। ਇਸ ਕਰਕੇ ਮੈਂ ਨਰੇਗਾ ਚੋਂ ਇੱਕ ਸਾਡੇ ਪੰਚਾਇਤੀ ਰਾਜ ਦੀ ਨਰੇਗਾ ਸਕੀਮ ਹੈ, ਉਹਦੇ ਚੋਂ ਅਸੀਂ ਇਹ ਜਿਹੜਾ ਗਲੀਆਂ ਨਾਲੀਆਂ ਦਾ ਇੰਟਰਲੋਕ ਟਾਈਲਾਂ ਦਾ ਉਹ ਪੂਰਾ ਕਰਾਵਾਂਗੇ, ਇਹ ਵੀ ਮੈਂ ਵਾਅਦਾ ਕਰਕੇ ਚੱਲਿਆ।
ਮੈਂ ਤੁਹਾਡੇ ਨਾਲ ਦੋ ਤਿੰਨ ਚਾਰ ਵਾਅਦੇ ਕਰੇ ਹੈ, ਜਿਵੇਂ ਛੋਟੀ ਜਿਹੀ ਗੱਲ ਹੈ, ਮੇਨ ਬੱਸ ਸਟੈਂਡ ਹੈ, ਉਹਦੇ ਤੇ ਵੀ ਜਿਹੜੇ ਪੈਸੇ ਲੱਗਣਗੇ ਉਹ ਵੀ ਅਸੀਂ ਪੂਰੇ ਕਰਾਵਾਂਗੇ। ਔਰ ਮੇਰੇ ਵੀਰੋ, ਮੈਂ ਸਰਪੰਚ ਸਾਹਿਬ ਤੇ ਮੈਂਬਰਾਂ ਨੂੰ ਵੀ ਬੇਨਤੀ ਕਰਦਾ, ਮੈਂ ਸਰਪੰਚ ਰਿਹਾ ਔਰ ਬੀਡੀਓ ਸਾਹਿਬ ਵੀ ਬੈਠੇ ਆ, ਇਹਨਾਂ ਦੇ ਸੈਕਟਰੀ ਸਾਹਿਬ ਵੀ ਬੈਠੇ ਆ। ਪੈਸਾ ਜਿੰਨਾ ਕਹੋਗੇ ਉਨਾ ਪੈਸਾ ਮੈਂ ਪੰਜਾਬ ਦੇ ਖਜ਼ਾਨੇ ਚੋਂ ਆਪਣੇ ਮੰਤਰੀਆਂ ਦੋਸਤਾਂ ਤੋਂ ਜਿਹੜੇ ਮੇਰੇ ਨਾਲ ਰਹੇ ਆ, ਨਾਲ ਜਿਹੜੇ ਐਮ ਐਲ ਏ ਰਹੇ ਆ ਜਾਂ ਵਜ਼ੀਰ ਰਹੇ ਆ, ਮੈਂ ਉਹਨਾਂ ਦੀ ਮਿੰਨਤ ਕਰਾਂ, ਤਰਲਾ ਕਰਾਂ, ਜਿੰਨੇ ਪੈਸੇ ਕਹੋਗੇ ਲਿਆਉਂਗਾ। ਪਰ ਇੱਕ ਜ਼ਰੂਰ ਹੈ ਕਿ ਤੁਹਾਡੇ ਤੇ ਪਿੰਡ ਵਾਲਿਆਂ ਨੇ ਵਿਸ਼ਵਾਸ ਕੀਤਾ, ਇੱਕ ਪਾਈ ਇੱਧਰ ਉੱਧਰ ਨਾ ਜਾਵੇ। ਜਿਵੇਂ ਪਿਛਲੇ ਦਸ ਸਾਲਾਂ 'ਚ ਪੈਸਾ ਰਾਹ 'ਚ ਹੀ ਗਾਇਬ ਹੁੰਦਾ ਰਿਹਾ, ਲੋਕਾਂ ਨੂੰ ਫਾਇਦਾ ਨਹੀਂ ਮਿਲਿਆ। ਔਰ ਮੈਂ ਸਤਿਕਾਰਯੋਗ ਸਰਪੰਚ ਸਾਹਿਬ, ਮੈਂਬਰ ਸਾਹਿਬ, ਸਾਰੇ ਜਿੰਨੇ ਵੀ ਭਰਾ ਖੜੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਉੱਥੋਂ ਸੌ ਰੁਪਈਆ ਆਉਂਦਾ ਤਾਂ ਇੱਕ ਸੌ ਇੱਕ ਰੁਪਈਆ ਲਾਇਓ, ਨੜਿਨਵੇਂ ਨਾ ਲਾਇਓ। ਤੇ ਮੈਂ ਗਰੰਟੀ ਨਾਲ ਕਹਿ ਸਕਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਔਰ ਆਉਣ ਵਾਲੇ ਜਿਹੜੇ ਆਪਣੇ ਭਰਾ ਹੋਣਗੇ, ਤੁਹਾਨੂੰ ਅਸੀਸਾਂ ਦਿੰਦੇ ਰਹਿਣਗੇ ਕਿ ਕੋਈ ਸਰਪੰਚ ਤੇ ਪੰਚਾਇਤ ਆਈ ਸੀ ਜਿਹਨੇ ਸਾਡੇ ਪਿੰਡ ਦਾ ਸੁਧਾਰ ਕੀਤਾ, ਜਿਹਨੇ ਸਾਡੇ ਪਿੰਡ 'ਚ ਪਾਈ ਪਾਈ ਲਵਾਈ। ਜੇ ਪੈਸਾ ਲੱਗ ਗਿਆ, ਸਹੀ ਪੈਸਾ ਲੱਗ ਗਿਆ, ਤੁਸੀਂ ਕਹਿਣ ਲੱਗ ਗਏ ਸਾਡੇ ਪਿੰਡ ਦੀ ਸਰਪੰਚ ਨੇ, ਪੰਚਾਇਤ ਨੇ ਸਹੀ ਪੈਸੇ ਲਾਏ ਹੈ, ਤਾਂ ਮੈਂ ਗਰੰਟੀ ਨਾਲ ਕਹਿਣਾ, ਜਦੋਂ ਮੈਨੂੰ ਐਤਕੀ ਮੈਂ ਤੀਹ ਦੇ ਕੇ ਗਿਆ- ਜਾ ਰਿਹਾ ਤਾਂ ਅਗਲੀ ਵਾਰ ਪੰਤਾਲੀ ਦੇ ਕੇ ਜਾਊਂਗਾ, ਕਿਉਂਕਿ ਮੈਨੂੰ ਵੀ ਹੌਸਲਾ ਹੋਊਗਾ ਕਿ ਇਸ ਨਗਰ 'ਚ ਪੈਸੇ ਲੱਗੇ। ਮੇਰੇ ਭਰਾ ਨੇ ਮੈਨੂੰ ਹੁਣ ਇੱਕ ਪਰਚੀ ਦਿੱਤੀ, ਉਹਦੇ 'ਚ ਕਿਹਾ ਕਿ ਇਹ ਸਾਡੇ ਨਗਰ ਦੇ ਅੰਦਰ ਪੈਂਤੀ ਤਿੰਨ ਨਹੀਂ ਨਹੀਂ ਪੈਂਤੀ ਲੱਖ ਚੌਂਹਠ ਹਜ਼ਾਰ ਪੈਂਤੀ ਲੱਖ ਚੌਂਹਠ ਹਜ਼ਾਰ ਰੁਪਇਆ ਮਾਫ ਹੋਇਆ। ਇਹ ਕੋਈ ਸਰਕਾਰ ਦਾ ਸਾਨ ਨਹੀਂ, ਮੈਂ ਪਹਿਲਾਂ ਹੀ ਕਿਹਾ ਕਿ ਮਦਦ ਕਰੀਏ। ਇਹਦੇ 'ਚ ਅਸੀਂ ਇਹ ਨਹੀਂ ਦੇਖਿਆ ਅਕਾਲੀ ਹੈ, ਕਾਂਗਰਸੀ ਹੈ। ਸੈਕਟਰੀ ਸਾਹਿਬ ਨੇ ਜਿਹੜੇ ਦੇਖੇ, ਜਿਹੜੇ ਉਹ ਸ਼ਰਤਾਂ ਪੂਰੀਆਂ ਕਰਦੇ ਸੀਗੇ, ਉਹਨਾਂ ਦੇ ਪੈਸੇ ਮਾਫ ਕਰ। ਇਹ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਮੈਂ ਕਿਸਾਨਾਂ ਦੀ ਕਿਵੇਂ ਮਦਦ ਕਰਨੀ ਹੈ, ਛੋਟੀ ਮਦਦ ਹੈ। ਇਹਦੇ ਤੋਂ ਬਾਅਦ ਫਿਰ ਇੱਕ ਚੱਕਰ ਹੋਰ ਮੈਂ ਬਾਤ ਕਰਦਾ, ਸਭ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਲ ਕਰਨ ਜਾ ਰਹੇ ਆ ਸਰਦਾਰ ਹਰਮੰਦਰ ਸਿੰਘ ਜੱਸੀ, ਜੋ ਹਲਕਾ ਮੌੜ ਤੋਂ ਸੇਵਾਦਾਰ ਨੇ। ਜੱਸੀ ਸਾਹਿਬ, ਅੱਜ ਦਾ ਧੰਨਵਾਦੀ ਦੌਰਾ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਨਾ ਸਾਰੇ ਪਿੰਡ ਨਗਰਾਂ 'ਚ ਜਿਹੜੇ ਅੱਠ ਦਸ ਨਗਰਾਂ 'ਚ ਜਾਣਾ ਹੈ, ਜਿੰਨੇ ਵੀ ਪਿੰਡਾਂ ਦੇ ਪੰਚਾਇਤ ਦੇ ਕੰਮ ਹੈ, ਉਹਨਾਂ ਦਾ ਸਾਰਿਆਂ ਦੀ ਸਮੀਖਿਆ ਕਰਕੇ ਜਿੰਨੇ ਲੋੜੀ ਦੇ ਪੈਸੇ ਆ ਸਾਡੀ ਸਰਕਾਰ ਤੋਂ, ਉਹਨਾਂ ਲੋਕਾਂ ਨੂੰ ਪੈਸੇ ਦਵਾ ਕੇ ਪਿੰਡਾਂ ਦਾ ਵਿਕਾਸ ਸ਼ੁਰੂ ਕਰਦੇ।
ਇਹ ਕਦੋਂ ਤੱਕ ਜਿਹੜੇ ਇਹ ਪੈਸੇ ਹੈਗੇ ਆ, ਗ੍ਰਾਂਟ ਹੈ, ਕਦੋਂ ਤੱਕ ਆ ਜਾਊਗੀ?
ਐਸੇ ਮਹੀਨੇ ਦੇ ਅੰਦਰ ਅੰਦਰ ਪੰਦਰਾਂ ਦਿਨਾਂ ਜਾਂ ਅਠਾਰਾਂ ਦਿਨਾਂ ਦੇ ਅੰਦਰ ਗ੍ਰਾਂਟ ਗ੍ਰਾਮ ਪੰਚਾਇਤ ਕੋਲੇ ਪਹੁੰਚ ਜਾਊ।
ਇਹ ਇਹਨਾਂ ਜਿਹੜੇ ਅਸੀਂ ਵਿਕਾਸ ਨੂੰ ਆ ਪੰਜਾਬ ਦੇ ਨੂੰ, ਇਹਨੂੰ ਚੋਣਾਂ ਨਾਲ ਜੋੜ ਕੇ ਦੇਖੀਏ ਵੀ ਆਉਂਦੀਆਂ ਲੋਕ ਸਭਾ ਚੋਣਾਂ ਦੇ ਕਾਰਨ ਇਹ ਗ੍ਰਾਂਟ ਆ ਰਹੀ ਹੈ ਕਿ ਇਹ ਰੂਟੀਨ ਵਾਈਜ਼ ਹੈ?
ਨਹੀਂ ਨਹੀਂ, ਰੂਟੀਨ ਵਾਈਜ਼ ਆ ਰਹੀ ਹੈ, ਚੋਣਾਂ ਦੇ ਅਲੱਗ ਵਿਸ਼ਾ।
ਠੀਕ ਹੈ ਜੀ।
ਇਹ ਤਾਂ ਸਾਡੇ ਪਿੰਡਾਂ ਦਾ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ, ਲੋਕਾਂ ਦਾ ਕਰਜ਼ਾ ਮਾਫ ਕਰਨਾ, ਪਿੰਡਾਂ ਦੀ ਤਰੱਕੀ ਕਰਨੀ, ਜਿਹੜੇ ਸਾਡੇ ਗਰੀਬ ਲੋਕ ਆ, ਦਲਿਤ ਲੋਕ ਆ, ਉਹਨਾਂ ਦੀ ਮਦਦ ਕਰਨਾ, ਉਸ ਕੜੀ 'ਚ ਅਸੀਂ ਕੰਮ ਕਰ ਰਹੇ।
ਅੱਛਾ, ਇੱਕ ਲਾਸਟ ਹੈਗਾ।
ਵੋਟਾਂ ਵਾਸਤੇ ਫੇਰ ਆਵਾਂਗੇ।
ਓਕੇ, ਇੱਕ ਵੈਬਕੋ ਦਾ ਚੇਅਰਮੈਨ ਆ ਸੁਖਰਾਜ ਸਿੰਘ ਨੱਤ, ਉਹਨੇ ਦੋ ਦੋ ਉਹਦੇ ਬਾਰੇ ਤਾਂ ਜ਼ਰੂਰ ਬੋਲ ਲਾਜ਼ਮੀ ਬੋਲ ਪਲੀਜ਼। ਉਹਦੇ ਉਹਦੇ।
ਮੈਂ ਕਿਸੇ ਤੋਂ ਉਲਟ ਬੋਲਿਆ ਨਹੀਂ ਅੱਜ ਤਾਈਂ ਜ਼ਿੰਦਗੀ 'ਚ। ਆਪਾਂ।